ਜਿੰਦਾਬਾਦ, ਜਿੰਦਾਬਾਦ। karamjitanmol ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਮਐਲਏ ਸਾਹਿਬ Moga ਜਿੰਦਾਬਾਦ।
ਲੇਕਿਨ ਜਦੋਂ ਵੀ ਜਿੱਤ ਪ੍ਰਾਪਤ ਹੁੰਦੀ ਹੈ, ਜਦੋਂ ਵੀ ਸਾਡੇ ਅੱਗੇ ਜਿਹੜੇ ਇੰਨੀਆਂ ਕੁ ਬੇਨਤੀਆਂ ਕਰਦਾ, ਮੈਂ ਖਿਮਾ ਦਾ ਜਾਚਕ ਹਾਂ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ।
ਟਰੱਕ ਯੂਨੀਅਨ ਤੋਂ ਸਾਡੇ ਅਜੇਪਾਲ ਜੀ ਪਹੁੰਚੇ, ਉਹਨਾਂ ਨੂੰ ਵੀ ਜੀ ਆਏ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਗਰਮੀ ਵੀ ਬਹੁਤ ਆ, ਸਮਾਂ ਵੀ ਬਹੁਤ ਹੋ ਗਿਆ, ਸੋ ਮੈਂ ਸਾਰੇ ਬੁਲਾਰਿਆਂ ਤੋਂ ਮਾਫੀ ਮੰਗਦਾ।
ਸਭ ਤੋਂ ਪਹਿਲੀ ਗਰੰਟੀ ਅਸੀਂ ਬਿਜਲੀ ਗਰੰਟੀ ਦਿੱਤੀ ਸੀ। 600 ਯੂਨਿਟ ਬਿਜਲੀ ਅੱਜ ਹਰ ਘਰ ਨੂੰ ਤੇ ਹਰ ਵਰਗ ਨੂੰ ਜਿਹੜੀ ਮੁਫਤ ਦਿੱਤੀ ਜਾ ਰਹੀ ਹੈ। ਇਹਦੇ ਵਿੱਚ 80 ਤੋਂ 85 ਤੋਂ 87% ਸਾਡੇ ਬਿਜਲੀ ਦੇ ਬਿੱਲ ਘਰਾਂ ਦੇ ਜ਼ੀਰੋ ਆ ਰਹੇ ਆ ਸਾਡੇ ਮੋਗੇ ਹਲਕੇ ਦੇ। ਅਸੀਂ ਐਜੂਕੇਸ਼ਨ ਦੀ ਗੱਲ ਕੀਤੀ ਸੀ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ। ਇਹਨਾਂ 2 ਸਾਲਾਂ ਦੇ ਵਿੱਚ ਤਿੰਨ ਨਵੇਂ ਸਕੂਲ ਅਸੀਂ ਜਿਹੜੇ Moga ਸ਼ਹਿਰ ਦੇ ਵਿੱਚ ਬਣਾਏ ਆ, ਬਾਬਾ ਟੇਕ ਸਿੰਘ ਪਾਰਕ ਦੇ ਵਿੱਚ, ਵਾਰਡ ਨੰਬਰ 36 ਦੇ ਵਿੱਚ ਤੇ ਵਾਰਡ ਨੰਬਰ 9 ਦੇ ਵਿੱਚ, ਜਿਹੜੇ ਡਬਲ ਸਟੋਰੀ ਸਕੂਲ ਬਣੇ ਆ। ਤੁਸੀਂ ਵਿਜ਼ਿਟ ਕਰਕੇ ਦੇਖਿਓ, ਬਹੁਤ ਸੋਹਣੇ ਸਕੂਲ ਬਣਾਏ ਗਏ ਆ ਸਾਡੇ ਵੱਲੋਂ ਇਹ ਸਾਡੇ ਆਮ ਘਰਾਂ ਦੇ ਬੱਚਿਆਂ ਦੇ ਲਈ। ਤੇ ਜਿਹੜਾ ਅਸੀਂ 9 ਨੰਬਰ ਵਾਰਡ ਦੇ ਵਿੱਚ ਬਣਾ ਰਹੇ ਹਾਂ, ਉਹ ਸੈਕਰਡ ਹਾਰਟ ਸਕੂਲ ਤੋਂ ਵੱਧ ਤਾਂ ਨਹੀਂ ਮੈਂ ਕਹੂੰਗੀ, ਬਟ ਸੈਕਰਡ ਹਾਰਟ ਸਕੂਲ ਦੇ ਮੁਕਾਬਲੇ ਦਾ ਅਸੀਂ ਜ਼ਰੂਰ ਬਣਾ ਰਹੇ ਹਾਂ, ਕਿਉਂਕਿ ਉਸ ਸਕੂਲ ਦੇ ਵਿੱਚ ਪਲੇਗਰਾਊਂਡ, ਆਡੀਟੋਰੀਅਮ, ਸਵਿਮਿੰਗ ਪੂਲ, ਅਸੀਂ ਸਾਰੀਆਂ ਲਿਫਟ ਵਰਗੀਆਂ ਸੁਵਿਧਾਵਾਂ ਆਪਣੇ ਉਹਨਾਂ ਬੱਚਿਆਂ ਨੂੰ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਦੇ ਸੁਪਨੇ ਆ ਕਿ ਅਸੀਂ ਵੀ ਵੱਡੇ ਸਕੂਲਾਂ ਦੇ ਵਿੱਚ ਪੜ੍ਹੀਏ। ਪੰਜ ਮੁਹੱਲਾ ਕਲੀਨਿਕ ਇਹਨਾਂ 2 ਸਾਲਾਂ ਦੇ ਵਿੱਚ ਸਾਡੇ ਬਣਾਏ ਗਏ ਆ, ਤਿੰਨ Moga ਸ਼ਹਿਰ 'ਚ ਤੇ ਦੋ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਮੋਗੇ ਦੀ ਬਹੁਤ ਦੇਰ ਦੀ ਮੰਗ ਜਿਹੜੀ ਪੂਰੀ ਕੀਤੀ ਹੈ। ਸਾਡੇ ਮੋਗੇ ਸ਼ਹਿਰ ਨੂੰ, ਸਾਡੇ ਮੋਗੇ ਹਲਕੇ ਨੂੰ, ਮੈਂ ਕਹੂੰਗੀ ਪੂਰੇ ਮੋਗੇ ਜ਼ਿਲ੍ਹੇ ਨੂੰ ਜਿਹੜੀ ਇਹ ਦਾਤ ਦਿੱਤੀ ਹੈ ਉਹਨਾਂ ਨੇ ਕਿ ਮੈਡੀਕਲ ਕਾਲਜ ਸਾਡੇ ਪਿੰਡ ਸਿੰਘਾਂ ਵਾਲੇ ਆ ਰਿਹਾ ਹੈ। 25 ਏਕੜ ਜ਼ਮੀਨ ਉਹ ਅਕਵਾਇਰ ਕਰ ਲਿੱਤੀ ਗਈ ਹੈ, ਹੈਲਥ ਡਿਪਾਰਟਮੈਂਟ ਨੇ ਆਪਣੇ ਅੰਡਰ ਲੈ ਲਈ ਹੈ, ਉਹਦਾ ਨਕਸ਼ਾ ਬਣ ਗਿਆ, ਜਲਦੀ ਜਿਹੜੀ ਉਹਦੀ ਉਸਾਰੀ ਦਾ ਕੰਮ ਸਟਾਰਟ ਕੀਤਾ ਜਾਏਗਾ। ਤੇ ਪੰਜਾਬ ਦਾ ਸਭ ਤੋਂ ਪਹਿਲਾ ਯੂਪੀਐਸਸੀ ਸੈਂਟਰ ਸਾਡੇ ਮੋਗੇ ਜ਼ਿਲ੍ਹੇ ਖੁੱਲ੍ਹਿਆ, ਜਿੱਥੇ ਆਲਰੇਡੀ 30 ਬੱਚੇ ਆਈਏਐਸ ਤੇ ਪੀਸੀਐਸ ਅਫਸਰ ਬਣਨ ਦੀ ਕੋਚਿੰਗ ਬਿਲਕੁਲ ਸਰਕਾਰ ਵੱਲੋਂ ਮੁਫਤ ਦੇ ਵਿੱਚ ਲੈ ਰਹੇ ਆ, ਕਿਉਂਕਿ ਸਾਡੇ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਪੰਜਾਬ ਦਾ ਯੂਥ ਇੱਥੇ ਹੀ ਰਹਿ ਕੇ ਵੱਡੇ ਅਫਸਰ ਬਣ ਕੇ ਸਾਡੇ ਪੰਜਾਬ ਦਾ ਨਾਮ ਰੌਸ਼ਨ ਕਰਨ, ਨਾ ਕਿ ਵਿਦੇਸ਼ਾਂ ਦੇ ਵੱਲ ਨੂੰ ਰੁੱਖ ਕਰਨ। ਕਿਉਂਕਿ ਬਹੁਤ ਲੰਬੇ ਟਾਈਮ ਤੋਂ ਰੀਤ ਚੱਲੀ ਆ ਰਹੀ ਸੀ ਸਾਡੇ ਪੰਜਾਬ ਦੀ ਬਾਹਰ ਜਾਣ ਦੀ। ਅੱਜ ਸਾਡੇ ਹਰ ਬੱਚੇ, ਬੜੇ ਦੁੱਖ ਦੀ ਗੱਲ ਹੈ ਕਿ ਪਲੱਸ 2 ਕਰਨ ਤੋਂ ਬਾਅਦ ਆਈਲੈਟਸ ਕਰਕੇ ਬਹੁਤ ਸਾਡੇ ਬੱਚੇ ਇੰਟੈਲੀਜੈਂਟ ਨੇ, ਯੋਗ ਨੇ, ਪਰ ਉਹ ਵਿਦੇਸ਼ਾਂ ਵੱਲ ਜਾ ਰਹੇ ਨੇ। ਇਸ ਕਰਕੇ ਪਹਿਲੀ ਸਰਕਾਰ ਹੋਈ ਆ ਜਿਨ੍ਹਾਂ ਨੇ ਯੂਪੀਐਸਸੀ ਸੈਂਟਰ ਵਰਗੀ ਕੋਚਿੰਗ ਜਿਹੜੀ ਹੈਗੀ ਆ ਸਾਡੇ ਬੱਚਿਆਂ ਦੇ ਲਈ, ਸਾਡੇ ਆਮ ਘਰ ਦੇ ਬੱਚਿਆਂ ਦੇ ਲਈ ਮੁਫਤ ਕੀਤੀ ਹੈ।
ਸਾਡੇ 50 ਦੀਆਂ 50 ਵਾਰਡਾਂ ਦੇ ਵਿੱਚ ਕੰਮ ਚੱਲ ਰਹੇ ਹੈ। ਸਬਜ਼ੀ ਮੰਡੀ ਤੋਂ ਸਾਡੇ ਵਪਾਰੀ ਵੀਰ ਬੈਠੇ ਆ ਇੱਥੇ, 40 ਸਾਲ ਬਾਅਦ ਉਹਨਾਂ ਨੂੰ ਮੀਟਰ ਲਗਵਾ ਕੇ ਦਿੱਤੇ ਆ ਤੇ 4 ਕਰੋੜ ਦੀ ਲਾਗਤ ਦੇ ਨਾਲ ਬਹੁਤ ਸੋਹਣੀ ਸਬਜ਼ੀ ਮੰਡੀ ਜਿਹੜੀ ਅਸੀਂ ਉਹਨਾਂ ਨੂੰ ਸ਼ੈੱਡ ਵਗੈਰਾ ਯੂਰਪੀਅਨ ਸਟਾਈਲ ਬਣਾ ਕੇ ਦੇ ਰਹੇ ਹਾਂ। ਸਾਡੇ ਟਰੱਕ ਯੂਨੀਅਨ ਦੇ 14 ਸਾਲ ਬਾਅਦ ਟਰੱਕ ਯੂਨੀਅਨ ਦੇ ਸਾਡੇ ਆਪਰੇਟਰਸ ਨੂੰ ਉਹਨਾਂ ਦੇ ਘਰ ਵਾਪਸੀ ਕਰਵਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ, ਨਮਸਤੇ। ਸੋ ਮੈਂ ਅੱਜ ਇੱਥੇ ਨਾ ਕਿਸੇ ਨੂੰ ਨਿੰਦਣਾ ਹੈ, ਨਾ ਭੰਡਣਾ ਹੈ, ਪੰਜਾਬ ਸਰਕਾਰ ਦੇ 2 ਸਾਲਾਂ ਦੇ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ ਕਿ ਜਿੰਨੇ ਕੰਮ ਮਾਨ ਸਰਕਾਰ ਨੇ 2 ਸਾਲਾਂ ਦੇ ਵਿੱਚ ਕੀਤੇ ਹੈ, ਕਿਸੇ ਵੀ ਸਰਕਾਰ ਨੇ ਇੰਨੇ ਕੰਮ 70 ਸਾਲਾਂ 'ਚ ਨਹੀਂ ਕੀਤੇ ਹੋਣੇ। ਸੋ ਦੂਜਾ, ਬਾਕੀ ਸਾਰੇ ਐਮਐਲਏ ਸਾਹਿਬਾਂ ਨੇ ਦੱਸਤੇ ਕੰਮ ਜੋ ਵੀ ਕੀਤੇ, ਬਾਕੀ ਤੁਹਾਨੂੰ ਪਤਾ ਹੀ ਹੈ, ਸਾਰੇ ਪੜ੍ਹੇ ਲਿਖੇ ਹੋ। ਤੇ ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਮੈਨੂੰ ਪਿਆਰਾ ਜੀ ਨੇ ਦੱਸਿਆ ਕਿ ਇੱਥੇ ਕਾਫੀ ਡੈਥ ਵਗੈਰਾ ਵੀ ਹੋਈਆਂ ਨੇ ਜਿਹੜੇ ਤੁਹਾਡੀ ਮੰਗ ਸੀ ਲੇਟੀ ਦੀ, ਤੇ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਉਂਗਾ। ਤੇ ਬਾਕੀ ਜਿਹੜੀ ਤੁਹਾਡੀ ਦਾਮੀ ਵਾਲਾ ਮਸਲਾ ਹੈ, ਇਹ ਵੀ ਜੇ ਸੈਂਟਰ ਸਰਕਾਰ ਤੋਂ ਨਹੀਂ ਤਾਂ ਆਪਾਂ ਪੰਜਾਬ ਸਰਕਾਰ ਤੋਂ ਤੁਹਾਡਾ ਉਹ ਵੀ ਕਰਵਾ ਕੇ ਦੇਵਾਂਗੇ। ਤੇ ਬਾਕੀ ਜਿੰਨੀਆਂ ਵੀ Moga ਸ਼ਹਿਰ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਉਹ ਵੀ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ। ਖਾਸ ਕਰਕੇ ਮੇਰਾ ਖਿਆਲ ਹੈ ਵੀ ਜਿਹੜਾ ਇੱਕ Moga ਤੋਂ ਕੋਟਕਪੂਰਾ ਨੂੰ ਜਾਣ ਵਾਲਾ ਇੱਕ ਰੇਲਵੇ ਲਿੰਕ ਹੈ, ਉਹ ਆਪਣਾ ਬਹੁਤ ਜ਼ਰੂਰੀ ਹੈ ਤੇ ਉਹ ਆਪਾਂ 100% ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਲੇਨ ਹੈ ਉਹ ਇੱਥੋਂ ਜੋੜੀਏ ਇਹਨੂੰ ਮੋਗੇ ਤੇ ਕੋਟਕਪੂਰੇ ਨੂੰ। ਤੇ ਮੇਰਾ ਖਿਆਲ ਹੈ ਵੀ ਜੁੜ ਤਾਂ ਪਹਿਲਾਂ ਵੀ ਜਾਂਦਾ।
Moga ਦੇ ਵਿੱਚ ਕਰਮਜੀਤ ਅਨਮੋਲ ਪਹੁੰਚੇ ਨੇ, ਸਾਡੇ ਨਾਲ ਇੱਥੋਂ ਦੇ ਵਿਧਾਇਕ ਮੈਡਮ ਅਮਨ ਨਾਲ ਨੇ। ਮੈਮ, ਅੱਜ ਕਰਮਜੀਤ ਅਨਮੋਲ ਜੀ ਪਹੁੰਚੇ ਨੇ, ਲੋਕ ਸਭਾ ਚੋਣਾਂ ਦੇ ਉਮੀਦਵਾਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ Moga ਵਿਖੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਕਰਨ ਦੇ ਲਈ ਸਾਡੇ ਲੋਕ ਸਭਾ faridkot ਤੋਂ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਜੀ ਪਹੁੰਚੇ ਹੈ। ਲੋਕੀ ਆਪ ਮੁਹਾਰੇ ਹੋ ਕੇ ਜਿਹੜੀਆਂ ਸਾਡੀਆਂ ਮੀਟਿੰਗਸ ਦੇ ਵਿੱਚ ਉਹਨਾਂ ਨੂੰ ਪਿਆਰ ਸਤਿਕਾਰ ਬਖਸ਼ਣ ਦੇ ਲਈ ਪਹੁੰਚ ਰਹੇ ਹੈ। ਸੋ ਇਹ ਜੋ 2 ਸਾਲ ਮਾਨ ਸਰਕਾਰ ਨੇ ਕੰਮ ਕੀਤੇ ਆ, ਉਹ ਕੰਮਾਂ ਦੇ ਆਧਾਰ ਤੇ ਜਿਹੜਾ ਹੈਗਾ ਲੋਕੀ ਆਪ ਮੁਹਾਰੇ ਹੋ ਕੇ ਇੰਨਾ ਪਿਆਰ ਸਤਿਕਾਰ ਦੇ ਰਹੇ ਹੈ। ਸਾਡੇ ਕੋਲ ਸ਼ਬਦ ਨਹੀਂ ਕਿ ਕਿਹੜੇ ਸ਼ਬਦਾਂ ਦੇ ਨਾਲ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰੀਏ।
ਗਰਮੀ ਬਹੁਤ ਜ਼ਿਆਦਾ ਹੈ ਔਰ ਇੰਤਜ਼ਾਰ ਵੀ ਕਾਫੀ ਕਰਨਾ ਪਿਆ ਕਿਉਂਕਿ ਪਿੱਛੇ ਹੀ ਮੀਟਿੰਗ ਤੋਂ ਲੇਟ ਚੱਲ ਰਹੇ ਸੀ, ਕੀ ਕਹੋਗੇ?
ਬਿਲਕੁਲ ਜੀ, ਦੇਖੋ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਇਹ ਬੜਾ ਸੁਭਾਵਿਕ ਹੈ ਕਿ ਟਾਈਮ ਹੱਥ ਦੇ ਵਿੱਚ ਨਹੀਂ ਹੁੰਦਾ ਹੈਗਾ ਔਰ ਬਹੁਤ ਜ਼ਿਆਦਾ ਮੀਟਿੰਗਸ ਕਰਕੇ ਅਕਸਰ ਲੇਟ ਹੋ ਜਾਂਦੇ ਆ, ਬਟ ਲੋਕੀ ਜੋ ਮਿਲਣਾ ਚਾਹੁੰਦੇ ਆ, ਜੋ ਦੇਖਣਾ ਚਾਹੁੰਦੇ ਆ ਆਪਣੇ ਮਹਿਬੂਬ ਨੇਤਾ ਨੂੰ, ਉਹ ਵੇਟ ਕਰਦੇ ਆ ਔਰ ਕਿਉਂਕਿ ਉਹ ਕਾਫੀ ਲੰਬੇ ਟਾਈਮ ਤੋਂ ਵੇਟ ਕਰ ਰਹੇ ਸੀ, ਸੋ ਮਿਲ ਕੇ ਸਾਰੇ ਬੜੇ ਖੁਸ਼ ਹੋ ਰਹੇ ਆ ਔਰ ਪੂਰਾ ਆਸ਼ਵਾਸਨ ਦਿਲਵਾਇਆ ਸਾਰਿਆਂ ਨੇ ਕਿ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਕਰਮਜੀਤ ਵੀਰ ਜੀ ਨੂੰ ਜਿਤਾ ਕੇ ਲੋਕ ਸਭਾ faridkot ਤੋਂ ਲੋਕ ਸਭਾ ਭੇਜਾਂਗੇ ਜੀ।
Thank you ਜੀ।
Thank you ਵੀਰ ਜੀ, ਧੰਨਵਾਦ ਜੀ।
ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha.